कनाडा में कबड्डी खिलाड़ी की मौत, गांव में हुआ अंतिम संस्कार। कनाडा में कबड्डी खेलने गया था युवक, लेकिन मृतदेह घर लौटा। जून में वीज़ा 6 महीने के लिए वैध था, जिसमें उन्हें वापस लौटना था, लेकिन इससे पहले ही बीत चुका रब दा भाना। कनाडा में दिल का दौरा पड़ने से मरे संगोवाल निवासी पंजाबी कबड्डी खिलाड़ी तलविंदर सिंह टिंडा का शव देर रात अमृतसर के श्री गुरु रामदास एयरपोर्ट पहुंचा और एयरपोर्ट अथॉरिटी ने परिवार को सौंप दिया। अंतर्राष्ट्रीय कबड्डी खिलाड़ी तलविंदर सिंह टिंडा का शव भारत आने की खबर जैसे ही पूरे क्षेत्र में पहुंची, लोगों के मन में एक बार फिर शोक फैल गया। बड़ी संख्या में लोग गांव पहुंचे और परिवार के प्रति संवेदना व्यक्त की। तलविंदर सिंह के पार्थिव शरीर के अंतिम दर्शन दूर दराज से आए कबड्डी प्रेमियों और रिश्तेदारों ने किया, जिसके बाद परिवार ने कुछ सामाजिक अनुष्ठान किए और स्थानीय शमशान घाट में उनका अंतिम संस्कार किया, जिनकी चिता को उनके पिता ने मुखाग्नि दी। आपको बता दें कि कपूरथला जिले के संगोवाल गांव के एक मध्यम वर्गीय परिवार में जन्मे तलविंदर सिंह टिंडा एक प्रसिद्ध कबड्डी खिलाड़ी थे और वह दो बहनों के इकलौते भाई थे। उनके पिता पेशे से ड्राइवर हैं। युवावस्था में कबड्डी खेलते हुए टिंडा ने कई खेल मेलों और क्लबों में अपनी शारीरिक उपस्थिति दिखाई, जिसके कारण उन्हें जून में कनाडा जाने का मौका मिला, जहां उन्होंने कबड्डी खेलने के साथ साथ काम भी किया। लेकिन दिसंबर में उन्हें दिल का दौरा पड़ा, गिरने से मौत हो गई। कपूरथला से राजेंद्र कुमार कपूरथला की विशेष रिपोर्ट।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੋਬਿੰਦ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਇਹ ਪਿੰਡ ਸਾਡਾ ਹੈਗਾ ਸੰਗੋਵਾਲ।
ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਇਹ ਮੇਰਾ ਪਰਿਵਾਰ ਚੋਂ ਮੇਰਾ ਭਤੀਜਾ ਲੱਗਦਾ ਸੀ ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ, ਮਾਂ ਬਾਪ। ਇਹ ਕਬੱਡੀ ਖੇਲਣ ਵਾਸਤੇ ਉੱਥੇ ਪਹੁੰਚਿਆ ਸੀਗਾ।
ਕਦੋਂ ਗਏ ਸੀਗੇ?
5 ਕੁ ਮਹੀਨੇ ਪਹਿਲਾਂ ਜਿੱਦਾਂ ਇਹ ਗਿਆ ਸੀਗਾ। ਉੱਥੇ ਦੀ ਕੋਈ ਜਿਹੜੀ ਫੈਡਰੇਸ਼ਨ, ਕਬੱਡੀ ਫੈਡਰੇਸ਼ਨ ਹੈਗੀ ਹੈ, ਸਰੀ ਤੋਂ ਹੈਗੇ ਨੇ ਉਹ, ਆਪਣੇ ਜੀਵਨ ਕੁਲਵਿੰਦਰ ਹੋਣਾ, ਉਹਨਾਂ ਨੇ ਸਪਾਂਸਰ ਕੀਤਾ ਸੀ। ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਥੋੜ੍ਹੇ ਚਿਰ ਬਾਅਦ, ਤਾਂ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ। ਤੇ ਉੱਥੇ ਹੀ ਇਹ ਜਿਹੜਾ ਆਪਣਾ ਹਾਰਟ ਅਟੈਕ ਦੀ ਜੋ ਵੀ ਹੋਇਆ ਹੈ, ਉਹ ਉੱਥੇ ਹੀ ਹੋਇਆ। ਤੇ ਕੁਛ ਪਤਾ ਨਹੀਂ ਲੱਗਾ। ਮੁੰਡਾ ਸਾਡਾ ਦੇਖਣ ਗਿਆ ਵੀ ਕਿੱਦਾਂ ਰੋਟੀ ਪਾਣੀ ਕਿੱਦਾਂ ਪੁੱਛਣ ਗਿਆ ਵੀ ਗਿਆ ਹੋਇਆ ਕਮਰਾ ਆਪਣੇ ਰੂਮ ਦੇ ਵਿੱਚ। ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹਦੀ ਮੌਤ ਹੋ ਚੁੱਕੀ ਸੀਗੀ। ਫਿਰ ਜਦੋਂ ਆਏ ਪੁਲਿਸ ਨੇ ਤਾਂ ਐਂਬੂਲੈਂਸ ਨੇ ਚੈੱਕ ਕੀਤਾ ਤਾਂ ਉਹ ਕਹਿੰਦੇ ਵੀ 3-4 ਘੰਟੇ ਪਹਿਲਾਂ ਹੀ ਇਹਦੀ ਮੌਤ ਹੋ ਚੁੱਕੀ ਹੈ ਹਾਰਟ ਅਟੈਕ ਦੇ ਨਾਲ। ਕੁਛ ਬਹੁਤ ਜ਼ਿਆਦਾ ਮਾੜਾ ਹੋਇਆ।
ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਮੁਸ਼ਕਲਾਂ ਆਈਆਂ। ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇੱਦਾਂ ਹੋਇਆ, ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਇੱਥੇ ਇੰਡੀਆ ਵਿੱਚ ਬੋਡੀ, ਤੇ ਉੱਥੋਂ ਕੁਲਵਿੰਦਰ ਤੇ ਜੀਵਨ ਹੋਣੀ ਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ, ਜਿਨ੍ਹਾਂ ਨੇ ਮਦਦ ਬਹੁਤ ਕੀਤੀ ਗੋਫੰਡ ਦੇ ਵਿੱਚ, ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ, ਉਹਨਾਂ ਨੇ ਵੀ ਇਸ ਚੀਜ਼ ਦੇ ਵਿੱਚ ਬਹੁਤ ਮਦਦ ਕੀਤੀ ਹੈ। ਤੇ ਸਾਰਾ ਕੁਝ ਹੋ ਸਕਦਾ ਸੀ। 5-7 ਦਿਨ ਥੋੜ੍ਹਾ ਜਿਹਾ ਲੇਟ ਇਸ ਕਰਕੇ ਹੋ ਗਿਆ ਕਿ ਇੱਥੇ ਸਾਡੇ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ, ਉਹਨਾਂ ਨੇ ਕਮੈਂਟ ਬਹੁਤ ਗਲਤ ਮਲਤ ਕਰ ਦਿੱਤੇ, ਤੇ ਉਹਦਾ ਕਾਰਨ ਕਰਕੇ ਥੋੜ੍ਹਾ ਡਿਲੇ ਹੋ ਗਈ ਤੇ ਅਦਰਵਾਈਜ਼ ਸਾਰਾ ਕੁਝ ਠੀਕ ਹੋ ਗਿਆ। ਚਲੋ ਆਪਣੇ ਹੱਥਾਂ ਨਾਲ ਉਹਨਾਂ ਅੱਜ ਸੰਸਕਾਰ ਕੀਤਾ, ਉਹਨਾਂ ਨੂੰ ਥੋੜ੍ਹਾ ਸਕੂਨ ਮਿਲ ਗਿਆ, ਮਾਤਾ ਨੂੰ ਤੇ ਪਿਤਾ ਨੂੰ, ਭੈਣਾਂ ਨੂੰ। ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਹੈ। ਇਸ ਤੋਂ ਵੱਧ ਹੋਰ ਮਾੜਾ ਕੀ ਹੋ ਸਕਦਾ?
ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ ਮਾਲੀ ਮਦਦ ਦਾ ਭਰੋਸਾ ਦਵਾਇਆ ਹੋਵੇ?
ਬਿਲਕੁਲ ਕੀਤੀ ਉਹਨਾਂ ਨੇ। ਜਿਹੜੀ ਕਬੱਡੀ ਫੈਡਰੇਸ਼ਨ ਸਰੀ ਤੋਂ ਜੀਵਨ ਤੇ ਕੁਲਵਿੰਦਰ ਹੋਣੀ ਆ, ਉਹਨਾਂ ਨੇ ਹੀ ਬਹੁਤ ਸਾਰਾ ਉਪਰਾਲੇ ਉਹਨਾਂ ਨੇ ਕੀਤਾ ਹੈਗਾ। ਬਾਕੀ ਵੀ ਜਿਹੜੇ ਸੱਜਣ ਜਿਹੜੇ ਉਹਦੇ ਨੇੜੇ ਸੀਗੇ, ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੇ ਸੀ ਸਾਰਿਆਂ ਨੇ ਮਦਦ ਕੀਤੀ। ਅਸੀਂ ਸਾਰੇ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਪਿੱਛੇ ਅਸੀਂ ਉਹਨਾਂ ਦੀ ਮਦਦ ਕੀਤੀ ਹੈ। ਔਰ ਇਹ ਇੱਦਾਂ ਹੈਗਾ, ਪਰਿਵਾਰ ਗਰੀਬ ਹੈ, ਤੇ ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ, ਤੇ ਮੈਂ ਤਾਂ ਕਹਿੰਦਾ ਦੂਸਰੇ ਜਿੰਨੇ ਵੀ ਜਾਣ ਪਛਾਣ ਵਾਲੇ ਹੈਗੇ, ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ। ਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਸ ਚਾਹੁੰਦੇ ਆ ਕਿ ਮਦਦ ਕਰਨਾ, ਉਹਨਾਂ ਨੇ ਸੰਪਰਕ ਕੀਤਾ ਹੈ। ਤੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਗਵਰਨਮੈਂਟ ਨੂੰ ਵੀ ਚਾਹੀਦਾ ਹੈ, ਗਵਰਨਮੈਂਟ ਦਾ ਇੱਥੇ ਕੋਈ ਨਹੀਂ, ਪੰਜਾਬ ਗਵਰਨਮੈਂਟ ਦਾ ਕੋਈ ਲਾਗੇ ਛਾਗੇ ਦਾ ਕੋਈ, ਕੀ ਤੁਹਾਨੂੰ ਦੱਸੀਏ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ। ਪਤਾ ਨਹੀਂ ਕੀ ਇਹ ਜੋ ਵੀ ਪੋਲੀਟੀਕਲ ਬੰਦੇ ਹੈਗੇ, ਆਪਣੀ ਲੋੜ ਮੁਤਾਬਕ ਜਿੰਨਾ ਹੁੰਦਾ ਉੱਥੇ ਜਾਂਦੇ ਆ। ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੋਇਆ, ਕਿਸੇ ਨੇ ਸੰਪਰਕ ਹੀ ਨਹੀਂ ਕੀਤਾ। ਬਹੁਤ ਮਾੜੀ ਗੱਲ ਹੈ। ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਆ ਨਗਰ ਦੇ ਆਪਣੇ ਜਿਹੜੇ ਸਾਡੇ ਲੋਕ ਆ, ਆਸ-ਪਾਸ ਦੇ ਲੋਕ ਆ, ਬਾਕੀ ਫੈਡਰੇਸ਼ਨ, ਉਹਨਾਂ ਨੇ ਬਹੁਤ ਹੈਲਪ ਕੀਤੀ। ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।